ਆਹ ਕਰਤੀਆਂ ਮਿੱਤਰੋ ਨਾਈਆਂ ਨਾਈਆਂ। ਦੇਖੋ ਇਧਰ ਆਪਣਾ ਜਿਹੜਾ ਪੰਪ ਜਿਹਾ ਲਾਉਂਦਾ ਸੀ ਧੂਰੀ ਤੋਂ, ਐਂ ਪਾਉਂਦਾ ਪੜਾਕੇ ਤੜਕੇ ਤੜਕੇ, ਹੱਥ ਲਾਉਣ ਦੀ ਲੋੜ ਨਹੀਂ, ਜੈਂਗੋ ਬਣਾ ਦਿੰਦਾ ਪੂਰੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ। ਤੇ ਗੁੱਡ ਮਾਰਨਿੰਗ ਗਾਇਜ਼। ਤੇ ਸੂਰਜ ਵੀ ਬਹੁਤ ਟੌਪ ਦਾ ਚੜ੍ਹ ਗਿਆ ਤੇ ਧੁੱਪ ਨਿਕਲ ਆਈ। ਬਾਈ ਮੈਨੂੰ ਲੱਗਦਾ ਐਤਕੀ ਯਾਰ ਠੰਡ ਪਈ ਨਹੀਂ, ਬਾਕੀ ਤੁਸੀਂ ਆਪਦੇ ਵਿਚਾਰ ਦਿਓ। ਤੇ ਆਪਾਂ ਮਿੱਤਰੋ ਜਮਾ ਸੱਤ ਤੇ ਖੜੇ ਹਾਂ, ਦੇਖੋ ਇਧਰ ਸੂਰਜ ਸਿਰਾ ਕਰਿਆ ਪਿਆ। ਤੇ ਮਿੱਤਰੋ ਇਥੋਂ ਵਿਊ ਬਹੁਤ ਤਕੜਾ ਆ ਰਿਹਾ ਆਪਣੇ ਪਿੰਡ ਦਾ। ਤੇ ਸਭ ਤੋਂ ਮੇਨ ਚੀਜ਼ ਜਿਹੜੀ ਆਪਾਂ ਕੱਲ੍ਹ ਕਿਹਾ ਸੀ ਵੀ ਆਪਾਂ ਆਨਲਾਈਨ ਆਰਡਰ ਕਰਤੀ, ਤੇ ਇੱਕ ਵੀਰ ਆਪਣਾ ਬਠਿੰਡੇ ਤੋਂ ਆ ਰਿਹਾ ਤੇ ਉਹਨੂੰ ਮੈਂ ਫੋਨ ਕਰਿਆ ਵੀ ਬਠਿੰਡੇ ਏਜੰਸੀ ਹੈਗੀ, ਤੇ ਉਹ ਤੋਂ ਆਪਾਂ ਫਿਲਟਰ ਜਿਹੜਾ ਆਪਣੇ ਵਾਲੇ R15 ਦਾ ਮੰਗਵਾ ਰਹੇ ਹਾਂ। ਜੇ ਮਿਲ ਗਿਆ ਤਾਂ ਅੱਜ ਆਪਣੇ Rocket ਦਾ ਮਿੱਤਰੋ ਫਿਲਟਰ ਆਪਾਂ ਚੇਂਜ ਕਰਾ ਦਾਂਗੇ, ਅੱਜ ਜਾਂ ਕੱਲ੍ਹ ਨੂੰ। ਅੱਜ ਵੈਸੇ ਦੋ ਤਿੰਨ ਥਾਈਂ ਜਾ ਕੇ ਆਉਣਾ ਤੇ ਕੱਲ੍ਹ ਨੂੰ ਉਹ ਕੰਮ ਆਪਾਂ ਕਰਾਂਗੇ ਫਾਈਨਲ। ਤੇ ਨਾਲ ਬਣੇ ਰਹੋ ਤੇ ਦੇਖਦੇ ਹਾਂ, ਵੈਸੇ ਫਿਲਟਰ ਆਪਾਂ ਲੈ ਕੇ ਆਵਾਂਗੇ। ਫੋਨ ਨੂੰ ਕਰਿਆ ਵਾ ਕਿਉਂਕਿ ਏਜੰਸੀ ਦੇ ਵਿੱਚ ਤਾਂ ਮਿਲ ਹੀ ਸਕਦਾ ਹੈਗਾ। ਬਾਕੀ ਏਜੰਸੀ ਬਸ ਟਾਈਮ ਨਾਲ ਓਪਨ ਹੋ ਗਈ ਹੋਵੇ ਤੇ ਗੁੱਡ ਨਿਊਜ਼ ਮਿਲ ਜੇ ਆਪਾਂ ਨੂੰ। ਗੱਡੀ ਕੱਢ ਲਈ ਬਾਹਰ ਤੇ ਉਦੋਂ ਤੁਹਾਨੂੰ ਪਤਾ ਹੀ ਹੈ ਵੀ ਮੀਂਹ 'ਚ ਗਏ ਸੀਗੇ, ਦੇਖੋ ਕਿੰਨੀ ਗੰਦੀ ਹੋਈ ਪਈ ਹੈ, ਜਮਾ ਮੋਰ ਬਣਿਆ ਪਿਆ ਗੱਡੀ ਦਾ। ਤੇ ਹੁਣ ਇਹਨੂੰ ਕਰਾਂਗੇ ਵਾਸ਼। ਤੁਹਾਨੂੰ ਪਤਾ ਵੀ ਆਪਣਾ ਇੱਕ ਪੱਕਾ ਟਿਕਾਣਾ ਲਾਇਆ ਵਾ ਅਗਲੇ ਪਾਸੇ, ਉੱਥੋਂ ਬਸ ਆਪਾਂ ਇਕੱਲਾ ਸੁੱਚ ਛੱਡਣੀ ਆ ਤੇ ਦੂਜਾ ਜਗਾੜਮੈਂਟ ਕੱਢਣਾ ਬਸ ਸਰ ਜਾ। ਦੇਖੋ ਮਿੱਤਰੋ ਆਪਣਾ ਸੈਟਅਪ, ਬਸ ਇਹਨੂੰ ਚੱਕ ਕੇ ਆਪਾਂ ਹੁਣ ਇੱਕ ਵਾਰੀ ਖੋਲ੍ਹ ਲਈਏ ਪਾਈਪ, ਇਹ ਜਾਊ ਬਾਹਰ। ਦੇਖੋ, ਇੱਕ ਵਾਰੀ ਖੋਲ੍ਹ ਕੇ ਸਾਰੀ ਨੂੰ ਇਹ ਵਲ ਜੇ ਕੱਢ ਲਈਏ। ਸਾਰੇ ਵਲ ਇਹਦੇ ਨਿਕਲ ਗਏ। ਤੇ ਬਾਅਦ ਦੇ ਵਿੱਚ ਹੁਣ ਬਸ ਗੰਨ ਆਪਣੀ ਚੱਲ ਪਊ। ਪਾਣੀ ਪੂਣੀ ਦਾ ਕਰ ਦਈਏ ਪਹਿਲਾਂ ਫਿੱਟ ਜੁਗਾੜ। ਇਹ ਐਂ ਜੁਗਾੜ ਲਾਉਣਾ ਪੈਂਦਾ ਇੱਥੇ, ਫੇਰ ਕਿਤੇ ਜਾ ਕੇ ਇਹ ਚੱਲਦਾ ਕੰਮ। ਚੱਕੋ। ਅੱਜ ਮਾਘੀ ਆ, ਨਹਾਤਾ ਸੀ। ਦੇਖੋ ਮਿੱਤਰੋ, ਹੁਣ ਇੱਕ ਵਾਰ ਪ੍ਰੈਸ਼ਰ ਘੱਟ ਆ, ਹੁਣ ਉਧਰੋਂ ਚੱਲ ਪਿਆ ਪਾਣੀ, ਸਾਰਾ ਚੱਕ ਲਿਆ, ਤੋਂ ਬਾਅਦ ਪ੍ਰੈਸ਼ਰ ਵੱਧ ਗਈ। ਹੁਣ ਚੱਕ ਲਿਆ ਮਿੱਤਰੋ ਪਾਣੀ, ਦੇਖੋ।
ਆਹ ਸਮਾਨ ਸਮੂਨ ਮਿੱਤਰੋ ਚੱਕ ਲਿਆ ਤੇ ਕੈਰੀ ਕੁਰੀ ਕਰਕੇ ਤੇ ਹੁਣ ਬਹਿ ਚੁੱਕੇ ਆ ਗੱਡੀ ਦੇ ਵਿੱਚ ਤੇ ਹੁਣ ਕਰਨ ਲੱਗੇ ਇਹਨੂੰ ਬੈਕ। ਤੇ ਮੂਹਰੇ ਜਗਪਾਲ ਸਿੰਘ ਮਰੂਤੀ ਲਈ ਫਿਰਦਾ। ਮਿੱਤਰੋ, ਜੰਪ ਜੇ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਤੇ ਆਪਾਂ ਪਹੁੰਚ ਗਏ ਬਰਨਾਲੇ ਤੇ ਬਠਿੰਡਿਓਂ ਆ ਰਿਹਾ ਯਾਰ ਆਪਣਾ। ਤੇ ਫਿਲਟਰ ਦਾ ਹਜੇ ਕੋਈ ਪਤਾ ਤਾਂ ਪਤਾ ਨਹੀਂ ਵੀ ਲੈ ਕੇ ਆਊ ਕਿ ਨਾ, ਕਿਉਂਕਿ ਟਾਈਮ ਬਹੁਤ ਹੋ ਗਿਆ। ਪਹਿਲਾਂ ਤਾਂ ਉਹਨੇ ਆਉਣਾ ਸੀ ਉੱਧਰੋਂ ਗੱਡੀ ਤੇ, ਫਿਲਹਾਲ ਇੱਥੋਂ ਆਪਾਂ ਤਾਂ ਆਪਣੇ ਸਮਾਨ ਤੱਕ ਆ ਵੀ ਆਪਣਾ ਮਿਲ ਜੇ, ਜਿਹਦੀ ਆਪਾਂ ਨੂੰ ਚਿਰ ਤੋਂ ਵੇਟਿੰਗ ਸੀਗੀ। ਜੇ ਆਪਾਂ ਨੂੰ ਉਹ ਚੀਜ਼ ਮਿਲ ਗਈ ਮਿੱਤਰੋ, ਫੇਰ ਤਾਂ ਹੈਗਾ ਓਕੇ ਰਿਪੋਰਟ ਕੰਮ। ਬਾਕੀ ਉਹਦੀ ਬੱਸ ਅਜੇ ਮੇਰੇ ਖਿਆਲ ਨਾਲ ਆਈ ਨਹੀਂ, ਉਹਨੂੰ ਇੱਕ ਵਾਰ ਕਾਲ ਕਰਕੇ ਪੁੱਛਦੇ ਆ ਆਪਾਂ। ਕੇਰਾਂ ਬੱਸ ਸਟੈਂਡ ਕੋਲ ਹੀ ਚੱਲੇ ਗਏ।
ਜਾਂ ਮਾੜੀ ਜਿਹੀ ਗਾਂਹ ਨੂੰ ਕਰ, ਖੜ ਜਾ, ਖੜ ਜਾ, ਖੜ ਜਾ।
ਪਹਿਲਾਂ ਤਾਂ ਮੈਨੂੰ ਇਹ ਸਾਡਾ ਵੀ ਫਿਲਟਰ ਕਿੱਥੇ ਆੜੀ?
ਫਿਲਟਰ ਬਾਈ ਤੁਹਾਡਾ ਯਾਰ ਦੁਕਾਨ ਬੰਦ ਪਈ ਸੀ।
ਦੁਕਾਨ ਭੈਣ, ਟਾਈਮ ਹੋ ਗਿਆ 11:30।
ਉਹ ਬਾਈ ਅੱਜ ਸਰਕਾਰੀ ਛੁੱਟੀ ਆ, ਮੈਂ ਤੈਨੂੰ ਕਿਹਾ ਤੈਨੂੰ ਪਹੁੰਚਦਾ ਹੋ ਜੂ ਫਿਲਟਰ।
ਅੱਛਾ, ਐਂ ਕਰ ਦਿੰਦੇ ਆ ਵੇਟਿੰਗ ਤੇ।
ਹੋਰ ਠੀਕ ਹੋ ਜੀ?
ਸ਼ੁਰੂਆਤ ਆਪਣੀ ਸਵੇਰੇ ਤਾਂ ਤੜਕੇ ਹੋ ਗਈ ਸੀ ਤੇ ਦੇਗ ਕਰਾ ਕੇ ਲੰਘਦੇ ਨੇ ਆਪਾਂ ਮਸਤੂਆਣਾ ਸਾਹਿਬ ਤੋਂ ਤੇ ਦੇਗ ਕਰਾਏ, ਹੁਣ ਵੱਧਦੇ ਆ ਅੱਗੇ। ਇੱਕ ਗੱਲ ਹੋਰ ਆ ਲਵੀ, ਦੇਗ ਸਵਾਦ ਵੀ ਬਾਹਲੀ ਹੁੰਦੀ ਆ ਇੱਥੇ।
ਇਹ ਤਾਂ ਹੈ।
ਦਾਣਿਆਂ ਵਾਲੀ ਹੁੰਦੀ ਆ ਦੂਜੀ।
ਇੱਥੋਂ ਹੀ ਅਸੀਂ ਸਿੱਖਿਆ।
ਮਿੱਤਰੋ, ਆਪਾਂ ਖੜੇ ਆ ਇਸ ਵਕਤ ਸੰਗਰੂਰ ਦੇ ਵਿੱਚ ਤੇ ਯਾਰ ਲਵੀ ਨੂੰ ਅੱਜ ਸੰਗਰੂਰ ਦਿਖਾ ਲਿਆਂਦਾ। ਕੰਮ ਸੀ ਸਾਡੇ ਥੋੜ੍ਹੇ ਜਿਹੇ, ਥੋੜ੍ਹੇ ਥੋੜ੍ਹੇ ਜਿਹੇ ਪਰਸਨਲ, ਤਾਂ ਕਰਕੇ ਮਤਲਬ ਅਸੀਂ ਬਲੌਗ ਨਹੀਂ ਉੱਥੇ ਬਣਾਇਆ। ਤੇ ਇਹ ਜਿਹੜੀ ਇੱਕ ਆਪਣੀ ਫਿਲਟਰ ਵਾਲੀ ਆਈਟਮ ਆ, ਉਹ ਇਹਨੇ ਕਰਤੀ ਪੈਂਡਿੰਗ। ਕਹਿੰਦਾ ਵੀ ਕੱਲ੍ਹ ਨੂੰ ਮੈਂ ਬੱਸ ਤੇ ਧਰਾ ਦੂੰਗਾ। ਜੇ ਇਹਨੇ ਕੱਲ੍ਹ ਨੂੰ ਧਰਾਤੀ, ਫਿਰ ਆਪਣਾ ਮਾਹੌਲ ਇੱਕ ਨੰਬਰ ਹੋ ਜੂ। ਫਿਰ ਆਪਾਂ ਇੱਕ ਲੰਬੀ ਰਾਈਡ ਤੇ ਲੈ ਕੇ ਜਾਵਾਂਗੇ ਤੁਹਾਨੂੰ ਸਾਰਿਆਂ ਨੂੰ, ਬਰਫ਼ ਤੇ ਲੈ ਕੇ ਜਾਵਾਂਗੇ R15 ਤੇ। ਫੁੱਲ ਐਡਵੈਂਚਰ ਹੋਊਗਾ ਪੂਰਾ, ਇੱਕ ਨੰਬਰ ਕੰਮ ਹੋਊ। ਤੇ ਉਹਦੇ ਬਲੌਗ ਆਪਾਂ ਮਿੱਤਰੋ ਪੇਜ ਦੇ ਉੱਤੇ ਪਾਵਾਂਗੇ। ਤੇ ਮਿੱਤਰੋ, ਟਵਾਣਾ ਸਾਹਿਬ ਨੂੰ ਕਹਤਾ ਬਾਏ ਬਾਏ ਤੇ ਹੰਡਿਆਏ ਵਾਲਾ ਪੁਲ ਘੁੰਮ ਜੀਏ ਹੁਣ ਆਪਾਂ ਹਨਾ ਹੌਲੀ ਹੌਲੀ। ਹੰਡਿਆਏ ਵਾਲਾ ਪੁਲ ਘੁੰਮ ਕੇ ਤੇ ਜੂਸ ਵਾਲਾ ਯਾਰ ਤਾਂ ਹੈ ਨਹੀਂ ਸੀ, ਨਹੀਂ ਸਾਨੂੰ ਜੂਸ ਵੀ। ਤੇ ਹੰਡਿਆਏ ਵਾਲਾ ਪੁਲ ਘੁੰਮ ਜੀਏ ਤੇ ਹੁਣ ਇੱਧਰੋਂ ਹਾਈਵੇ ਚੜ੍ਹ ਕੇ ਆਪਾਂ ਚੱਲੀਏ ਮਿੱਤਰੋ ਟਾਈਮ ਟੂ ਟਾਈਮ ਘਰ, ਟਾਈਮ ਟੂ ਟਾਈਮ ਘਰ, ਟਾਈਮ ਨਾਲ ਜਾਈਏ। ਤੇ ਵਾਲੀਬਾਲ ਵਾਲੇ ਯਾਰ ਵੀ ਸੱਦੀ ਜਾਂਦੇ ਆ ਤੇ ਹੁਣ ਫਿਲਟਰ ਵਾਲਾ ਕੰਮ ਤਾਂ ਯਾਰ ਉਹ ਆਪਣਾ ਫੇਰ ਪੈਂਡਿੰਗ ਰਹਿ ਗਿਆ। ਤੇ ਸਹੀ ਮਾਇਨਾਂ 'ਚ ਤਾਂ ਹੁਣ 0032 ਹੀ ਰਾਸ ਆਈ ਵੀ ਅੱਜ। ਬੱਤੀ ਖੜਾ ਕੇ ਮਿੱਤਰੋ ਤੇ ਹੁਣ ਚੱਕ ਲਿਆ ਆਪਾਂ ਜਹਾਜ਼, ਹੁਣ ਚੱਲਦੇ ਆਂ ਗਰਾਊਂਡ ਨੂੰ। ਹੁਣ ਫੇਰ ਸੇਮ ਸ਼ਡਿਊਲ ਉਹੀ ਆਪਣਾ, ਮਣੀ ਨੂੰ ਚੱਕਣਾ ਆਪਾਂ, ਆ ਗਿਆ ਮਣੀ ਦਾ ਕੁਆਟਰ। ਤੇ ਮਿੱਤਰੋ, ਫਾਈਨਲੀ ਆਪਾਂ ਗਰਾਊਂਡ ਦੇ ਵਿੱਚੋਂ ਆ ਗਏ ਸੀਗੇ ਵਾਪਸ। ਤੇ ਬਲੌਗ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤੇ ਹੁਣ ਆਪਾਂ ਰੋਟੀ ਰੂਟੀ ਖਾ ਕੇ ਸਿਰ ਨੂੰ ਗੇੜਾ ਗੂੜਾ ਦਵਾ ਕੇ, ਫੋਨ ਹੋ ਗਿਆ ਸੀਗਾ ਆਪਣਾ ਲੋ, ਤਾਂ ਕਰਕੇ ਉਹ ਸਾਰਾ ਕੁਝ ਆਪਾਂ ਕੈਪਚਰ ਨਹੀਂ ਕਰ ਸਕੇ। ਤੇ ਹੁਣ ਆਪਾਂ ਆ ਗਏ, ਫੋਨ ਚੱਕਿਆ। ਤੇ ਸ਼ੇਅਰ ਕਰ ਦਿਓ ਬਲੌਗ ਨੂੰ, ਘੈਂਟ ਘੈਂਟ ਬਲੌਗ ਦੇਖਣ ਲਈ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਦੱਬ ਲਿਓ। ਤੇ ਅੱਜ ਦੇ ਬਲੌਗ ਨੂੰ ਕਰਦੇ ਹਾਂ ਜੀ ਇੱਥੇ ਹੀ ਖਤਮ, ਦੱਬ ਕੇ ਕਰ ਦਿਓ। ਧੰਨਵਾਦ ਜੀ।